ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਰਸਨਾ ਕਰੋ ਪਵਿੱਤਰ, ਜਪੋ ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਗੁਰਮੁਖ ਪਿਆਰਿਓ, ਅੱਜ ਆਪਾਂ ਸਤਵੰਤੀ ਸਵਿਤਰੀ ਔਰ ਸਤਿਆਵਾਨ ਸਵਿਤਰੀ ਦੀ ਕਥਾ ਕਹਿਣ ਲੱਗੇ ਹਾਂ, ਕਿਉਂਕਿ ਇਹ ਕਥਾਵਾਂ ਗਥਾਵਾਂ ਬਹੁਤ ਪ੍ਰਸਿੱਧ ਹਨ ਔਰ ਗਿਆਨਵਾਨ ਹਨ ਔਰ ਅਮੋਲਕ ਹਨ, ਅਮੋਘ ਹਨ, ਕਿਉਂਕਿ ਇਹ ਲੁਪਤ ਹੁੰਦੀਆਂ ਜਾਂਦੀਆਂ ਹਨ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਪ੍ਰਸਤੁਤ ਕਰਨ ਲੱਗੇ ਹਾਂ ਕਿ ਜੋ ਸਤਿਆਵਾਨ ਸੀ, ਉਸਦੇ ਪਿਤਾ ਦਾ ਨਾਮ ਦਮੁੱਤਿਆ ਸੈਨ ਸੀ ਔਰ ਜੋ ਸਵਿਤਰੀ ਸੀ, ਉਹਦੇ ਪਿਤਾ ਦਾ ਨਾਮ ਅਸ਼ਵਪਤੀ, ਮਦਰ ਦੇਸ਼ ਦਾ ਨਰੇਸ਼ ਸੀ, ਰਾਜਾ ਸੀਗਾ। ਔਰ ਪ੍ਰਾਰਬਧ ਐਸੀ ਕਹਾਣੀ ਬਣੀ ਕਿ ਅਸ਼ਵਪਤੀ ਦੇ ਜਿਹੜੇ ਮਿੱਤਰ ਸੀ, ਉਹ ਨਾਰਦ ਰਿਸ਼ੀ ਸਨ। ਇੱਕ ਦਿਨ ਨਾਰਦ ਰਿਸ਼ੀ ਜੀ ਆਏ ਅਸ਼ਵ ਅਸ਼ਵਪਤੀ ਦੇ ਕੋਲ ਔਰ ਕਹਿਣ ਲੱਗੇ, ਰਾਜਨ, ਆਪ ਜੀ ਦੇ ਰਾਜ ਦੇ ਵਿੱਚ ਬਤਾਓ, ਕੁਸ਼ਲ ਮੰਗਲ ਤੋਂ ਹੈ? ਅਸ਼ਵਪਤੀ ਕਹਿਣ ਲੱਗਿਆ, ਦੇਵ ਰਿਸ਼ੀ, ਬੜਾ ਆਨੰਦ ਹੈ, ਬੜੀ ਪਰਜਾ ਸੁਖੀ ਹੈ, ਚਾਰ ਚੁਫੇਰੇ ਸੁਖ ਮੰਗਲ ਹੈ, ਆਪ ਜੀ ਦੀ ਕਿਰਪਾ ਹੈ, ਸਾਧੂ ਮਹਾਤਮਾ ਦੇ ਚਰਨ ਪੈਂਦੇ ਹਨ ਰਾਜ ਦੇ ਵਿੱਚ। ਨਾਰਦ ਨੇ ਵਿਚਾਰ ਕੀਤੀ ਤੇ ਉਹ ਲੜਕੀ ਜਿਹੜੀ ਸਤਿਆਵਤੀ ਸੀ, ਸਵਿਤਰੀ, ਸਤਵੰਤੀ ਸਵਿਤਰੀ ਸੀ ਜੋ, ਉਹਦੇ ਮਸਤਕ ਦੀ ਰੇਖਾ ਪੜ੍ਹੀ। ਕਹਿਣ ਲੱਗੇ ਵੀ ਇਹ ਲੜਕੀ ਦੀ ਜੋ ਮਸਤਕ ਰੇਖਾ ਹੈ, ਇਹ ਕੁਛ ਮੈਨੂੰ ਚੰਗੀ ਨਹੀਂ ਲੱਗਦੀ ਹੈ, ਬਾਕੀ ਤਾਂ ਸਭ ਠੀਕ ਹੈ। ਨਾਰਦ ਰਿਸ਼ੀ ਨੂੰ ਪੁੱਛਦੇ ਨੇ ਰਾਜਨ, ਕਹਿੰਦੇ, ਰਾਜਨ, ਦੇਵ ਰਿਸ਼ੀ, ਕੀ ਕਾਰਨ ਹੈ, ਕੀ ਹੈ? ਉਹ ਕਹਿੰਦੇ ਵੀ ਇਸ ਦੀ ਸਾਤੀ ਸ਼ਾਦੀ ਹੈ ਜੋ ਉਹ ਸਤਿਆਵਾਨ ਨਾਲ ਹੋਊਗੀ, ਜੋ ਦਮੁੱਤ ਸੈਨ ਦਾ ਪੁੱਤਰ ਹੈ। ਬੜਾ ਅੱਛਾ ਪਰਾਕਰਮੀ ਰਾਜਾ ਹੈ, ਕੋਈ ਐਸੀ ਬਾਤ ਨਹੀਂ ਹੈ, ਪਰ ਜਦੋਂ ਸ਼ਾਦੀ ਹੋ ਗਈ, ਉਸ ਤੋਂ ਇੱਕ ਸਾਲ ਬਾਅਦ ਉਸ ਦੀ ਮ੍ਰਿਤੂ ਦੇ ਯੋਗ ਹਨ। ਇਸ ਕਰਕੇ ਜੇ ਸ਼ਾਦੀ ਦੀ ਟਾਲ ਹੋ ਜੇ ਤੇ ਅੱਛੀ ਬਾਤ ਹੈ।
ਲੜਕੀ ਨੂੰ ਦੱਸਿਆ ਗਿਆ, ਸਮਝਾਇਆ ਗਿਆ, ਪਰ ਲੜਕੀ ਕਹਿਣ ਲੱਗੀ, ਪਿਤਾ ਜੀ, ਇਹ ਪ੍ਰਾਰਬਧ ਹੈ, ਇਹ ਮਿਟ ਨਹੀਂ ਸਕਦੀ। ਜੋ ਵਿਧਾਤਾ ਨੇ ਲਿਖਤਾ ਮਸਤਕ ਦੇ ਰੇਖਾ ਦੇ ਵਿੱਚ, ਉਹ ਅਵੱਸ਼ ਭੋਗਣਾ ਪੈਣਾ ਹੈ। ਇਹਦੇ ਵਿੱਚ ਤਾਂ ਕੋਈ ਬਰਮਾ, ਵਿਸ਼ਨੂੰ, ਸ਼ਿਵ ਜੀ, ਕੋਈ ਦੇਵ ਰਿਸ਼ੀ, ਕੋਈ ਹੋਰ ਰਿਸ਼ੀ, ਇਹਦੇ ਵਿੱਚ ਤਾਂ ਕੋਈ ਚਾਰਾ ਨਹੀਂ ਹੈ। ਅਖੀਰ ਜੀ ਸ਼ਾਸਤਰ ਦੱਸਦੇ ਹਨ ਵੀ ਸਵਿਤਰੀ ਤੇ ਸਤਿਆਵਾਨ ਦਾ ਦੀ ਸ਼ਾਦੀ ਹੋ ਗਈ, ਬੜੇ ਰੰਗ ਮੰਗਲ ਮਨਾਏ ਗਏ। ਪ੍ਰਾਰਬਧ ਹੈ, ਮਾਇਆ ਐਸੀ ਪੈਂਦੀ ਹੈ ਬੰਦੇ ਨੂੰ ਸਭ ਭੁਲਾ ਦਿੰਦੀ ਹੈ। ਪਰ ਨਾਰਦ ਰਿਸ਼ੀ ਫੇਰ ਆ ਕੇ ਗੇੜਾ ਕੱਢ ਕੇ ਕਹਿਣ ਲੱਗੇ, ਰਾਜਨ, ਤੂੰ ਗਲਤੀ ਕਰ ਲਈ, ਤੈਂ ਆਪਦੀ ਸਵਿਤਰੀ ਲੜਕੀ ਨੂੰ, ਹੋਣਹਾਰ ਲੜਕੀ ਹੈ, ਇਸ ਨੂੰ ਫੇਰ ਸਤਿਆਵਾਨ ਦੇ ਨਾਲ ਵਿਆਹ ਦਿੱਤਾ। ਕਹਿਣ ਲੱਗੇ, ਦੇਵ ਰਿਸ਼ੀ, ਪ੍ਰਾਰਬਧ ਹੈ, ਮੈਂ ਆਪਦੀ ਪੁੱਤਰੀ ਨੂੰ ਸਮਝਾਇਆ ਸੀ ਵੀ ਪੁੱਤਰੀ, ਆਪਾਂ ਇਸ ਸ਼ਾਦੀ ਨੂੰ ਬਦਲ ਦਈਏ, ਤੇ ਉਹ ਨਹੀਂ ਮੰਨੀ। ਕਹਿਣ ਲੱਗੀ, ਗਿਆਨਵਾਨ ਸੀ, ਪਿਤਾ ਜੀ, ਇਹ ਤੋਂ ਜੋ ਹੋਣਾ ਹੈ ਹੋ ਕੇ ਰਹੇਗਾ, ਇਹ ਤਾਂ ਹੋ ਚੁੱਕਿਆ ਜੋ ਹੋਣਾ ਸੀ, ਤੇ ਇਹਦਾ ਕੀ ਹੱਲ ਹੋ ਸਕਦਾ? ਨਾਰਦ ਰਿਸ਼ੀ ਕਹਿਣ ਲੱਗੇ, ਠੀਕ ਹੈ ਰਾਜਨ। ਦੇਵ ਰਿਸ਼ੀ ਚਲੇ ਗਏ ਤੇ ਸਵਿਤਰੀ ਨੂੰ ਇੰਨਾ ਗਿਆਨ ਸੀ ਵੀ ਇਹਦੀ ਸ਼ਾਦੀ ਤੋਂ ਬਾਅਦ ਇੱਕ ਸਾਲ ਬਾਅਦ ਇਹਦੀ ਮ੍ਰਿਤੂ ਫਲਾਣੇ ਦਿਨ ਅਵੱਸ਼ ਹੋਏਗੀ। ਐਸੀ ਹੋਣੀ ਨੇ ਚੱਕਰ ਪਾਇਆ ਹੋਣੀ ਦਾ, ਵਿਨਾਸ਼ ਕਾਲੇ ਵਿਪਰੀਤ ਬੁੱਧੀ, ਦਿਨ ਮਾੜੇ ਆ ਗਏ। ਕਿਸੇ ਗੁਆਂਢੀ ਰਾਜੇ ਨੇ ਦਮੁੱਤ ਸੈਨ ਦੇ ਉੱਤੇ ਸਤਿਆਵਾਨ ਦੇ ਪਿਤਾ ਤੇ ਰਾਜਨ ਤੇ ਹਮਲਾ ਕਰ ਦਿੱਤਾ। ਹਮਲੇ ਦੇ ਵਿੱਚ ਉਹ ਰਾਜਨ ਦਮੁੱਤ ਸੈਨ ਸਤਿਆਵਾਨ ਦਾ ਪਿਤਾ ਹਾਰ ਗਿਆ, ਰਾਜ ਤੇ ਕਬਜ਼ਾ ਹੋ ਗਿਆ। ਇਹ ਆਪਣੇ ਸਤਵ ਸਤਿਆਵਤੀ ਨੂੰ, ਆਪਦੀ ਮਾਤਾ ਨੂੰ ਲੈ ਕੇ ਤੇ ਕਿਤੇ ਰਹਿਣ ਲੱਗ ਪਏ, ਗੁਜ਼ਾਰਾ ਕਰਨ ਲੱਗ ਪਏ। ਰਾਜ ਖੁੱਸ ਗਿਆ, ਗਰੀਬੀ ਆ ਗਈ। ਕਹਿਣ ਲੱਗੇ ਵੀ ਲੱਕੜਾਂ ਕੱਟ ਕੱਟ ਕੇ ਸਤਿਆਵਾਨ ਨੇ ਆਪਣਾ ਗੁਜ਼ਾਰਾ ਕੀਤਾ। ਮਾਤਾ ਦੇ ਨੇਤਰਾਂ 'ਚੋਂ ਹੰਝੂ ਆ ਕੇ ਨੇਤਰਹੀਣ ਹੋ ਗਈ ਤੇ ਬਹੁਤ ਸਵਿਤਰੀ ਸਤਿਆਵਤੀ ਸੀ, ਜੈਸਾ ਰੁੱਖਾ ਮਿੱਸਾ ਮਿਲਦਾ ਖਾ ਛੱਡਦੇ, ਜੰਗਲਾਂ 'ਚ ਵਾਸਾ ਕਰ ਲਿਆ। ਉਸ ਰਾਜੇ ਤੋਂ ਡਰਦੇ ਮਾਰਿਆ ਵੀ ਕਿਤੇ ਇੱਕੋ ਹੀ ਪੁੱਤਰ ਹੈ ਇਹਨਾਂ ਦਾ, ਕਿਤੇ ਇਸ ਨੂੰ ਵੀ ਨਾ ਮਾਰ ਦੇਵੇ, ਆਪਦਾ ਗੁਜ਼ਾਰਾ ਕਰੀ ਗਏ। ਪਰ ਸਤਿਆਵਤੀ ਨੂੰ, ਸਵਿਤਰੀ ਨੂੰ ਗਿਆਨ ਸੀਗਾ ਵੀ ਇਸ ਨੇ ਫਲਾਣੇ ਦਿਨ ਇੰਨੇ ਵੱਜ ਕੇ ਇੰਨੇ ਮਿੰਟ ਦੇ ਉੱਤੇ ਸਰੀਰ ਛੱਡ ਦੇਣਾ ਹੈ। ਬੜਾ ਖਿਆਲ ਰੱਖਦੀ ਸੀ ਉਹ, ਲੱਕੜਾਂ ਨੂੰ ਜਾਇਆ ਕਰੇ। ਉਹ ਵੀ ਭੈੜਾ ਦਿਨ ਆ ਗਿਆ। ਅੱਜ ਸਵਿਤਰੀ ਕਹਿਣ ਲੱਗੀ, ਪਤੀ ਜੀ, ਮੈਂ ਵੀ ਅੱਜ ਤੁਹਾਡੇ ਨਾਲ ਜੰਗਲ ਦੇ ਵਿੱਚ ਜਾਊਂਗੀ, ਤੁਹਾਡਾ ਸਹਾਇਤਾ ਕਰੂੰ ਲੱਕੜਾਂ ਲਿਆਉਣ ਦੇ ਵਿੱਚ। ਉਹਨੇ ਬੜਾ ਸਮਝਾਇਆ, ਕਹਿਣ ਲੱਗੀ, ਸਵਿਤਰੀ, ਕੋਈ ਬਾਤ ਨਹੀਂ, ਮੈਂ ਕਿਹੜਾ ਕੋਈ ਬਿਮਾਰ ਹਾਂ, ਕੋਈ ਉਹ ਨਹੀਂ, ਮੈਂ ਆਪੇ ਲੱਕੜਾਂ ਲਿਆਉਂਗਾ, ਤੂੰ ਮਾਤਾ ਦਾ ਖਿਆਲ ਰੱਖ, ਆਪਦਾ ਘਰ ਸਾਂਭ, ਅਤੇ ਕਿਉਂ ਜੰਗਲ ਦਾ ਏਰੀਆ ਹੈ, ਕੋਈ ਪਸ਼ੂ ਪੰਛੀ ਇਸ ਨੂੰ ਦਿਖਦਾ ਨਹੀਂ ਹੈ, ਕੋਈ ਨੁਕਸਾਨ ਨਾ ਕਰ ਦੇਵੇ। ਪਰ ਸਵਿਤਰੀ ਗਿਆਨਵਾਨ ਸੀ, ਉਹਨੂੰ ਪਤਾ ਸੀ ਵੀ ਅੱਜ ਇਸ ਦੀ ਮ੍ਰਿਤੂ ਵਸ਼ ਹੈ, ਜੇ ਮੈਂ ਇਸ ਨੂੰ ਦੱਸਤਾ ਤਾਂ ਇਹ ਘਬਰਾ ਜਾਣਾ ਹੈ। ਪਰ ਜਦੋਂ ਇਹ ਲੱਕੜਾਂ ਕੱਟਣ ਗਿਆ, ਉਹ ਟਾਈਮ ਆਇਆ, ਲੱਕੜਾਂ ਕੱਟਦੇ ਕੱਟਦੇ ਨੇ ਸਵਿਤਰੀ ਨੂੰ ਕਿਹਾ, ਕਹਿਣ ਲੱਗਾ, ਸਵਿਤਰੀ, ਮੈਨੂੰ ਪਾਣੀ ਚਾਹੀਦਾ, ਮੇਰਾ ਦਿਲ ਘਬਰਾ ਰਿਹਾ ਹੈ। ਦਿਲ ਕਾਹਦਾ ਘਬਰਾਉਣਾ ਸੀ, ਉਹ ਮੌਤ ਦਾ ਸਮਾਂ ਆ ਚੁੱਕਿਆ ਹੈ, ਮੌਤ ਅਵੱਸ਼ ਹੈ, ਮੌਤ ਸੱਚ ਹੈ, ਸਭ ਤੋਂ ਵੱਡੀ ਸੱਚਾਈ ਮੌਤ ਹੈ। ਸੋ ਸਮਾਂ ਆ ਗਿਆ, ਜਮਰਾਜ ਆ ਗਿਆ, ਜਮ ਦੇ ਦੂਤ ਜਮਰਾਜ ਆ ਗਿਆ ਝੋਟੇ 'ਤੇ ਸਵਾਰ ਹੋ ਕੇ, ਅਤੇ ਉਹਦੀ ਜੋ ਰੂਹ ਸੀ ਉਹ ਕੱਢ ਲਈ, ਜਮਡੰਡ ਦੇ ਨਾਲ ਨਰੜ ਲਈ। ਨੜ ਕੇ ਜਦੋਂ ਤੁਰਿਆ, ਸਵਿਤਰੀ ਵੀ ਸੱਤਿਆਵਤੀ ਸੀ, ਸੱਤਿਆਵਾਨ ਸੀ, ਪੂਰੀ ਕਰਨੀ ਦੀ ਮਾਲਕ ਸੀ। ਉਹਨੇ ਵੀ ਜਮਰਾਜ ਨੂੰ ਬੇਨਤੀ ਕੀਤੀ, ਪਰ ਜਮਰਾਜ ਕਿੱਥੋਂ ਮੰਗਦਾ? ਸ਼ਾਸਤਰ ਦੱਸਦੇ ਹਨ ਵੀ ਸਵਿਤਰੀ ਦੀ ਰੂਹ ਵੀ ਜਮਰਾਜ ਦੇ ਪਿੱਛੇ ਪਿੱਛੇ ਚੱਲਣ ਲੱਗੀ। ਇਹ ਵਿਧਾਨ ਦੇ ਉਲਟ ਹੈ ਕੁਦਰਤ ਦੇ, ਕਿਉਂਕਿ ਕੋਈ ਜਿਉਂਦਾ ਪੁਰਸ਼ ਸੱਚਖੰਡ ਦੇ ਵਿੱਚ ਨਹੀਂ ਜਾ ਸਕਦਾ, ਵਰਜਿਤ ਹੈ। ਜਮਰਾਜ ਨੇ ਬੜਾ ਸਮਝਾਇਆ, ਸਵਿਤਰੀ, ਤੂੰ ਹਠ ਨਾ ਕਰ, ਇਹ ਨੀਤੀ ਹੈ, ਕੁਦਰਤ ਦਾ ਇਹ ਸਾਰਾ ਚੱਕਰ ਹੈ, ਇਹ ਤਾਂ ਹਰੇਕ ਬੰਦੇ ਨੇ ਜੋ ਇੱਥੇ ਆਇਆ ਹੈ, ਦ੍ਰਿਸ਼ਟਮਾਨ ਹੈ ਸਗਲ ਮਥੇਨਾ, ਇੱਕ ਦਿਨ ਚਲੇ ਜਾਣਾ, ਚਾਹੇ ਰਾਜਾ ਹੈ, ਰੰਕ ਹੈ, ਫਕੀਰ ਹੈ, ਅਵਤਾਰ ਹੈ, ਔਲੀਆ ਹੈ, ਜੋ ਸਭ ਜਾਂਦੇ ਹਨ। ਤੂੰ ਇਹ ਹਠ ਨਾ ਕਰ, ਤੂੰ ਤੂੰ ਗਿਆਨਵਾਨ ਹੋ ਕੇ ਵੀ ਹਠ ਕਰ ਰਹੀ ਹੈ, ਇਹ ਤੇਰੇ ਵਾਸਤੇ ਠੀਕ ਨਹੀਂ ਹੈ, ਤੂੰ ਵਾਪਸ ਮੁੜ ਜਾ। ਪਰ ਉਹਦੇ ਲੱਖ ਵਾਰ ਕਹਿਣ ਦੇ ਉੱਤੇ ਉਹ ਤੁਰਿਆ ਜਾਂਦਾ ਹੈ ਆਕਾਸ਼ ਮਾਰਗ ਦੇ ਵਿੱਚ। ਮਗਰ ਸਤਿਆਵਤੀ ਦੀ ਰੂਹ ਵੀ ਉਸੇ ਤਰ੍ਹਾਂ ਹੀ ਜਾ ਰਹੀ ਹੈ। ਅਖੀਰ ਜਦੋਂ ਸੰਜਮੀ ਆਪਣੇ ਉਸਦੇ ਕੋਲ ਨਰਕ ਲੋਕ ਦੇ ਕੋਲ ਜਦੋਂ ਉਹ ਗਏ, ਜਮਰਾਜ ਲੋਕ ਦੇ ਵਿੱਚ ਜਾਣ ਲੱਗੇ, ਹਜੇ ਐਂਟਰ ਨਹੀਂ ਹੋਏ, ਜਮਰਾਜ ਨੇ ਫੇਰ ਕਿਹਾ ਸਵਿਤਰੀ ਨੂੰ ਵੀ ਤੂੰ ਲੜਕੀ, ਤੂੰ ਜਿੱਦ ਨਾ ਕਰ, ਤੂੰ ਚਲੀ ਜਾ। ਜਦੋਂ ਨਾ ਮੰਨੀ ਤਾਂ ਜਮਰਾਜ ਨੇ ਕਿਹਾ, ਤੂੰ ਫਿਰ ਕੀ ਚਾਹੁੰਦੀ ਹੈ? ਉਹ ਕਹਿੰਦੀ, ਜੀ ਮੈਂ ਬਚਨ ਕਰੋ, ਮੈਂ ਫੇਰ ਮੁੜੂੰਗੀ, ਮੈਂ ਬਚਨ ਲੈ ਕੇ ਜਾਊਂਗੀ ਤਾਂ ਮੈਂ ਵਾਪਸ ਹੋ ਸਕਦੀ ਹਾਂ। ਉਹ ਕਹਿੰਦਾ, ਚੱਲ ਤੈਨੂੰ ਬਚਨ ਦਿੱਤੇ, ਦੱਸ ਕੀ ਚਾਹੁੰਦੀ ਹੈ? ਉਹ ਕਹਿੰਦੇ ਵੀ ਮੈਨੂੰ ਤਿੰਨ ਵਾਰ ਦੇ ਦਿਓ ਅਤੇ ਫਿਰ ਮੈਂ ਚਲੀ ਜਾਊਂਗੀ। ਕਹਿੰਦੇ, ਬੋਲ ਕੀ ਚਾਹੀਦਾ? ਉਹ ਕਹਿੰਦੀ ਵੀ ਇੱਕ ਤਾਂ ਸਾਡਾ ਰਾਜ ਜਿਹੜਾ ਖੁੱਸਿਆ ਹੋਇਆ ਉਹ ਵਾਪਸ ਕਰ ਦਿਓ, ਅਸੀਂ ਗੁਜ਼ਾਰਾ ਤਾਂ ਕਰ ਲਾਂਗੇ, ਅਸੀਂ ਤਾਂ ਭੁੱਖੇ ਮਰਦੇ ਹਾਂ, ਲੱਕੜਾਂ ਕੱਟ ਕੇ ਮੇਰਾ ਪਤੀ ਗੁਜ਼ਾਰਾ ਕਰਦਾ ਸੀ, ਉਹ ਉਹ ਤੁਸੀਂ ਲੈ ਚੱਲੇ, ਸਾਡਾ ਗੁਜ਼ਾਰਾ ਵਸੇਬਾ ਕਾਹਦਾ, ਕੌਣ ਕਿਵੇਂ ਹੋਊਗਾ, ਰਾਜ ਵਾਪਸ ਕਰੋ। ਯਮਰਾਜ ਕਹਿੰਦਾ ਤਥਾਸਤੂ ਬਈ, ਠੀਕ ਹੈ। ਫਿਰ ਦੂਜਾ ਵਰ ਕਹਿੰਦੀ ਵੀ ਮੇਰੀ ਜਿਹੜੀ ਸੱਸ ਮਾਂ ਹੈ ਉਹ ਸੋਨੇ ਦੀ ਮਧਾਣੀ ਦੇ ਨਾਲ, ਰਿੜਕੇ ਦੇ ਨਾਲ ਦੁੱਧ ਮਥਿਆ ਕਰੇ ਅਤੇ ਆਪਦੇ ਸੌ ਪੋਤਰਿਆਂ ਦੇ ਨਾਲ ਖੇਡਿਆ ਕਰੇ ਅਤੇ ਸੌ ਪੋਤਰਿਆਂ ਦੇ ਨਾਲ ਦੇਖ ਦੇਖ ਕੇ ਖੁਸ਼ ਹੋਇਆ ਕਰੇ। ਅਤੇ ਯਮਰਾਜ ਨੇ ਬਿਨਾਂ ਸੋਚੇ ਸਮਝੇ ਇਹ ਵਰ ਦੇਤਾ ਅਤੇ ਜਦੋਂ ਇਹ ਵਰ ਦੇਤਾ, ਤੀਜਾ ਤਾਂ ਆਪਣੇ ਆਪ ਹੀ ਪੂਰਾ ਹੋ ਗਿਆ। ਯਮਰਾਜ ਨੇ ਜਦੋਂ ਤਥਾਸਤੂ ਕਿਹਾ, ਕਹਿੰਦਾ ਹੁਣ ਤਾਂ ਲੜਕੀ ਸਵਿਤਰੀ ਮੁੜ ਜਾ ਵਾਪਸ। ਕਹਿੰਦੀ ਯਮਰਾਜ ਹੁਣ ਮੈਂ ਕਿਵੇਂ ਮੁੜ ਜੂੰ, ਮੈਂ ਖਾਲੀ ਨਹੀਂ ਮੁੜਨਾ, ਤੁਹਾਡਾ ਬਚਨ ਹੈ, ਬਚਨ ਦਿੱਤਾ ਹੋਇਆ, ਤਿੰਨ ਬਚਨ ਨੇ ਤੁਹਾਡੇ, ਬਈ ਇਹ ਪੋਤਰੇ ਜੋ ਮੇਰੀ ਸੱਸੂ ਮਾਂ ਦੇ ਅੱਖਾਂ ਦੇ ਨੇਤਰਾਂ ਦੇ ਨਾਲ ਦੇਖਣੇ ਨੇ ਉਹਨੇ, ਉਹ ਪੋਤਰੇ ਫਿਰ ਕਿਵੇਂ ਕੈਸੇ ਪੈਦਾ ਹੋਣਗੇ? ਮੇਰੇ ਪਤੀ ਨੂੰ ਤਾਂ ਤੁਸੀਂ ਲਈ ਜਾਂਦੇ ਹੋ, ਮੇਰਾ ਪਤੀ ਬਾ ਹੋਊਗਾ ਤਾਂ ਹੀ ਇਹ ਪੋਤਰੇ ਹੋਣਗੇ। ਯਮਰਾਜ ਨੇ ਸੋਚਿਆ, ਕਹਿਣ ਲੱਗਿਆ ਮਨਾ ਤੂੰ ਤਾਂ ਆਪਦੇ ਬਚਨਾਂ 'ਚ ਆਪ ਹੀ ਫਸ ਗਿਆ ਅਤੇ ਤੀਸਰਾ ਬਚਨ ਤਾਂ ਆਪਣੇ ਆਪ ਹੀ ਪੂਰਾ ਕਰ ਲਿਆ ਮੈਂ। ਅਤੇ ਯਮਰਾਜ ਖੁਸ਼ ਹੋ ਗਿਆ, ਕਹਿੰਦਾ ਸਵਿਤਰੀ ਤੂੰ ਬੜੀ ਭਾਗਸ਼ਾਲੀ ਲੜਕੀ ਹੈ, ਬੜੀ ਹੋਣਹਾਰ ਹੈ, ਸਤਵੰਤੀ ਹੈ ਅਤੇ ਤੇਰਾ ਬਚਨ ਪੂਰਾ ਹੋਊਗਾ ਔਰ ਮੇਰਾ ਕਿਹਾ ਵੀ ਪੂਰਾ ਹੋਊਗਾ। ਉਸੇ ਉਸੇ ਟਾਈਮ ਸਤਿਆਵਾਨ ਦੀ ਰੂਹ ਸਤਿਆਵਾਨ ਦੇ ਸਰੀਰ ਦੇ ਵਿੱਚ, ਪੰਜ ਭੂਤਕ ਸਰੀਰ ਦੇ ਵਿੱਚ ਪਾ ਕੇ ਜਦੋਂ ਖੜ੍ਹਾ ਹੋਇਆ ਰਾਮ ਰਾਮ ਕਰਦਾ ਅਤੇ ਕਹਿਣ ਲੱਗਾ ਬੜੀ ਨੀਂਦ ਆਈ ਸੀ। ਸਵਿਤਰੀ ਵੀ ਵੀ ਖੁਸ਼ ਹੋਈ, ਪਾਣੀ ਪਿਆਇਆ, ਠਾਇਆ ਅਤੇ ਸਾਰੀ ਘਟਨਾ ਦੱਸੀ। ਉਸੇ ਤਰ੍ਹਾਂ ਭਗਵਾਨ ਨੇ ਐਸੀ ਕਿਰਪਾ ਕੀਤੀ, ਰਾਜ ਪਾਠ ਮਿਲ ਗਿਆ ਔਰ ਜੋ ਮਾਤਾ ਦੇ, ਆਪਦੀ ਸੱਸੂ ਮਾਂ ਦੇ, ਸਤਿਆਵਾਨ ਦੀ ਮਾਤਾ ਦੇ ਨੇਤਰ ਨੇਤਰਹੀਣ ਹੋ ਗਈ ਸੀ, ਉਹ ਨੇਤਰ ਵੀ ਮਿਲ ਗਏ, ਲਹਿਰਾਂ ਬਹਿਰਾਂ ਹੋ ਗਈਆਂ। ਜੈਸੇ ਭਗਵਾਨ ਸਤਿਆਵਾਨ ਸਵਿਤਰੀ ਦੇ ਬੋੜਿਆ, ਇਸੇ ਤਰ੍ਹਾਂ ਹੀ ਪਰਮੇਸ਼ਰ ਸਭ 'ਤੇ ਕਿਰਪਾ ਰੱਖੇ, ਮਿਹਰ ਰੱਖੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।